ਹਾਂ ਵੀ ਦੋਸਤੋ, ਕਿਵੇਂ ਆ? ਕਹਿੰਦੇ ਬੰਦੇ ਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਤੇ ਬਹੁਤ ਪਾਪੜ ਵੇਲਣੇ ਪੈਂਦੇ ਆ, ਸਾਨੂੰ ਵੀ ਵੇਲਣੇ ਪੈਂਦੇ ਆ ਬਈ। ਅਸੀਂ ਵੀ ਸਾਰਾ ਦਿਨ ਬਹੁਤ ਮਿਹਨਤ ਕਰਦੇ ਆ, ਸਾਰਾ ਦਿਨ ਅਸੀਂ ਲੋਹੇ ਨਾਲ ਲੋਹਾ ਹੁੰਦੇ ਆ ਤੇ ਬੜੀ ਤਕੜੀ ਮਿਹਨਤ ਕਰਨੀ ਪੈਂਦੀ, ਫੇਰ ਜਾ ਕੇ ਕਿਤੇ ਪਰਿਵਾਰ ਦਾ ਗੁਜ਼ਾਰਾ ਚੱਲਦਾ। ਕਿਉਂਕਿ ਹਰੇਕ ਬੰਦੇ ਨੂੰ ਇਹ ਚੀਜ਼ ਨਹੀਂ ਹੈਗੀ ਕਿ ਬਣੀ ਬਣਾਈ ਚੀਜ਼ ਪਿਓ ਵੱਲੋਂ ਮਿਲ ਜੇ। ਕਈਆਂ ਬੰਦਿਆਂ ਨੂੰ ਆਪ ਮਿਹਨਤ ਕਰਕੇ ਬਣਾਉਣੀ ਪੈਂਦੀ, ਸਾਨੂੰ ਵੀ ਬਣਾਉਣੀ ਪੈਣੀ ਆ ਬਈ। ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਵਾਸਤੇ ਜ਼ਿੰਦਗੀ 'ਚ ਬਹੁਤ ਮਿਹਨਤ ਕਰਨੀ ਪੈਂਦੀ ਹੈ। ਸਾਡੇ ਇੱਕ ਹੀ ਬੱਚਾ, ਉਹ ਪੜ੍ਹਦਾ, ਉਹਦੀ ਪੜ੍ਹਾਈ ਵਾਸਤੇ ਵੀ ਆਪਾਂ ਨੂੰ ਮਿਹਨਤ ਤਾਂ ਕਰਨੀ ਪੈਣੀ ਉਹਦੇ ਚੰਗੇ ਭਵਿੱਖ ਵਾਸਤੇ। ਤੇ ਆਪਾਂ ਦਿਨ ਰਾਤ ਇੱਕ ਕਰਦੇ ਹਾਂ ਆਪਣੀ ਮਿਹਨਤ ਦੇ ਵਿੱਚ। ਦਿਖਾਉਣੇ ਆ ਤੁਹਾਨੂੰ ਆਪਣੀ ਮਿਹਨਤ ਤੇ ਵੀਡੀਓ ਸ਼ੇਅਰ ਕਰੀ ਚੱਲਿਓ ਮੇਰਾ ਵੀਰ ਦੱਬ ਕੇ, ਕਿਉਂਕਿ ਤੁਹਾਡੇ ਹੌਸਲੇ ਆਪਾਂ ਕੰਮ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਟਾਈਮ ਕੱਢਦੇ ਹਾਂ ਤਾਂ ਕਿ ਆਪਾਂ ਵੀ ਦੁਨੀਆ ਦੇ ਵਿੱਚ ਜਿਵੇਂ ਅੱਜ ਕੱਲ੍ਹ ਲੋਕ ਸਾਰੇ ਵੀਡੀਓ ਬਣਾਉਂਦੇ ਆ, ਆਪਾਂ ਵੀ ਬਣਾਈਏ ਬਈ, ਤੇ ਹੌਸਲਾ ਮਿਲਦਾ ਇਹਦੇ ਨਾਲ। ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਮੇਰਾ ਵੀਰ। ਛੋਟਾ ਜਿਹਾ ਕੰਮ ਆ, ਦਿਖਾਉਣੇ ਆ ਤੁਹਾਨੂੰ ਆਪਾਂ। ਲੈ ਵੀ ਸੱਜਣੋ, ਇਹ ਸਾਡੀ ਦੁਕਾਨ ਆ ਛੋਟੀ ਜਿਹੀ। ਇੱਥੇ ਅਸੀਂ ਸਾਰਾ ਦਿਨ ਖੂਨ ਪਸੀਨਾ ਇੱਕ ਕਰਦੇ ਹਾਂ, ਸਾਰਾ ਦਿਨ ਇੱਥੇ ਅਸੀਂ ਮਿਹਨਤ ਕਰਦੇ ਹਾਂ। ਕੌਣ ਕੌਣ ਬੰਦੇ ਵੀਡੀਓ ਨੂੰ ਪਸੰਦ ਕਰਦੇ ਆ ਤੇ ਜਿਹੜੇ ਮਿਹਨਤ ਨੂੰ ਪਸੰਦ ਕਰਦੇ ਆ ਮੇਰਾ ਵੀਰੋ, ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ, ਕਿਉਂਕਿ ਤੁਹਾਡੇ ਹੌਸਲੇ ਨਾਲ ਹੀ ਆਪਾਂ ਅੱਗੇ ਹੋਰ ਵੀਡੀਓ ਬਣਾਵਾਂਗੇ। ਇਹ ਕੰਮ ਆ ਦੇਖੋ ਕਿੰਨਾ ਔਖਾ ਬਈ। ਜ਼ਿੰਦਗੀ ਵਿੱਚ ਬੰਦੇ ਨੂੰ ਅੱਗੇ ਵਧਣ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਆਪਣੇ ਪਰਿਵਾਰਕ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਬੰਦੇ ਨੂੰ ਜ਼ਿੰਦਗੀ 'ਚ ਪਤਾ ਨਹੀਂ ਕੀ ਕੀ ਕਰਨਾ ਪੈਂਦਾ। ਅਸੀਂ ਸਾਰਾ ਦਿਨ ਇੱਥੇ ਬਹਿੰਦੇ ਹਾਂ ਤੇ ਮਿਹਨਤ ਕਰਦੇ ਹਾਂ। ਜਿੰਨੀ ਗਰਮੀ ਹੋਵੇ, ਸਾਨੂੰ ਸਾਰਾ ਦਿਨ ਫਿਰ ਵੀ ਇੱਥੇ ਬੈਠਣਾ ਪੈਂਦਾ। ਕਈ ਵਾਰ ਤਾਂ ਹਾਲ ਐਂ ਹੋ ਜਾਂਦਾ ਜਿਵੇਂ ਨਹਾਤੇ ਹੁੰਦੇ ਆ, ਇੰਨਾ ਪਸੀਨਾ ਆ ਜਾਂਦਾ। ਤੇ ਮਿਹਨਤ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਤਾਂ ਕਿ ਸਾਨੂੰ ਵੀ ਹੌਸਲਾ ਮਿਲੇ। ਦੇਖੋ ਸਾਡਾ ਕੀ ਹਾਲ ਹੋ ਜਾਂਦਾ ਇੱਥੇ ਬੈਠਿਆਂ ਦਾ। ਸਾਰਾ ਦਿਨ ਇੱਥੇ ਲੋਹੇ ਨਾਲ ਲੋਹਾ ਹੋਣਾ ਪੈਂਦਾ, ਫੇਰ ਜਾ ਕੇ ਪਰਿਵਾਰ ਦੇ ਖਰਚੇ ਚੱਲਦੇ ਆ ਬਈ। ਬੱਚਿਆਂ ਦੀਆਂ ਲੋੜਾਂ ਜੋ ਪੂਰੀਆਂ ਕਰਨੀਆਂ ਉਹ ਹੁੰਦੀਆਂ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ ਵਿੱਚ ਦੱਸੋ ਵੀ ਕੌਣ ਕਿਹੜਾ ਕਿਹੜਾ ਕੰਮ ਕਰਦਾ। ਇਹ ਸਾਡਾ ਬੱਚਾ ਇੱਕ ਸਣੀ ਹੈ ਤੇ ਮੁੰਡਾ ਆਪਣੇ ਕੋਲੇ ਕੰਮ ਕਰਦਾ। ਬਹੁਤ ਮਿਹਨਤੀ ਹੈ ਵੀ ਨਿੱਕਾ ਜਿਹਾ ਬੱਚਾ, ਪਰ ਛੋਟੀ ਜਿਹੀ ਉਮਰ ਦੇ ਵਿੱਚ ਹੀ ਇਹਦੇ ਤੇ ਵੀ ਬਹੁਤ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਪਈਆਂ। ਜਿਹੜੀ ਉਮਰ ਦੇ ਵਿੱਚ ਜਵਾਕ ਖੇਡਦੇ ਆ ਨਾ, ਉਸ ਉਮਰ ਦੇ ਵਿੱਚ ਇਹ ਤੇ ਏਡੀ ਵੱਡੀ ਕਬੀਲਦਾਰੀ ਪਈ ਵੀ ਆ ਤੇ ਨਿੱਕੀ ਜਿਹੀ ਉਮਰ ਹੀ ਇਹਨੂੰ ਸਾਰੇ ਘਰ ਦੀ ਜ਼ਿੰਮੇਵਾਰੀ ਇਹਦੇ ਸਿਰ ਤੇ ਆ ਬਈ। ਅਜੇ ਇਹਦੀ 20 ਕੁ ਸਾਲ, 20-22 ਸਾਲ ਦੀ ਉਮਰ, 20-21 ਸਾਲ ਦੀ ਉਮਰ ਆ ਸਾਰੀ ਅਜੇ ਇਹਦੀ, ਪਰ ਬਹੁਤ ਮਿਹਨਤ ਕਰਦਾ ਬਈ ਇਹ। ਵੀਡੀਓ ਨੂੰ ਸ਼ੇਅਰ ਕਰਿਓ ਮੇਰਾ ਵੀਰ।